ਸਤਿਗੁਰ ਮੋਇਆਂ ਤੋਂ ਵੀ ਸਾਥ ਨਿਭਾਉਂਦੇ ਨੇ ਜੀ, ਦੁਨੀਆ ਛੱਡਦੀ ਜਿਉਂਦਿਆਂ ਨੂੰ। ਸਤਿਗੁਰ ਮੋਇਆਂ ਤੋਂ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸਾਰੇ ਫਰੈਂਡ ਨੂੰ, ਸਾਰੇ ਦੋਸਤਾਂ ਨੂੰ, ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਕਬੂਲ ਕਰਨੀ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਇੱਕ ਮਨ ਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਸੀ ਤੇ ਸੋਚਿਆ ਵੀ ਉਹ ਸਾਰੀ ਖੁਸ਼ੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ, ਕਿਉਂਕਿ ਜਦੋਂ ਮੈਂ ਆਪਦੇ ਗੁਰੂ ਦੀ ਮਹਿਮਾ ਸੁਣਾਉਣੀ ਆ ਨਾ, ਮੈਨੂੰ ਬਹੁਤ ਚੰਗਾ ਲੱਗਦਾ ਹੈਗਾ, ਹਨਾ। ਤੇ ਤੁਹਾਡਾ ਵੀ ਇਸ ਵੀਡੀਓ ਨੂੰ ਸੁਣ ਕੇ ਹੋਰ ਮਤਲਬ ਕਿ ਵਿਸ਼ਵਾਸ ਬੱਝੇਗਾ ਵੀ ਹਾਂ, ਗੁਰੂ ਸਾਹਿਬ ਇਹ ਕਰ ਸਕਦੇ ਹੈਗੇ। ਕਈ ਭੈਣਾਂ ਹਨਾ ਮੇਰੇ ਨਾਲ ਬਹੁਤ ਪੁਰਾਣੀਆਂ ਜੁੜੀਆਂ ਹੋਈਆਂ ਨੇ, ਦੁਖੀ ਵੀ ਨੇ ਵਿਚਾਰੀਆਂ, ਵੀਰ ਵੀ ਦੁਖੀ ਨੇ। ਦੇਖੋ, ਮੈਂ ਪਹਿਲਾਂ ਕਹਿਣੀ ਹੁੰਦੀ ਹਾਂ ਵੀ ਜਦੋਂ ਨਸ਼ਾ ਕਿਸੇ ਘਰ ਦੇ ਵਿੱਚ ਆਉਂਦਾ, ਉਹ ਪਿਛਲੇ ਜਨਮਾਂ ਕਰਕੇ ਆਉਂਦਾ ਜਾਂ ਕੋਈ ਇਸੇ ਜਨਮ ਦਾ ਹਨਾ ਕੋਈ ਮਾੜਾ ਕਰਮ ਹੁੰਦਾ ਹੈਗਾ ਤਾਂ ਆਉਂਦਾ, ਕਿਉਂਕਿ ਕਿਸੇ ਵੀਰ ਦਾ ਵੀ ਜੀ ਨਹੀਂ ਕਰਦਾ ਵੀ ਆਪਦੀ ਜ਼ਿੰਦਗੀ ਖਰਾਬ ਕਰੇ ਕਿਸੇ ਹਨਾ, ਕਿਸੇ ਦਾ ਮਨ ਨਹੀਂ ਹੁੰਦਾ। ਪਰ ਜਿਹੜੇ ਕਰਮਾਂ ਦੇ ਨਿਬੇੜੇ ਨੇਗੇ, ਉਹ ਵੀ ਤਾਂ ਕਿਸੇ ਲੋਟ ਹਨਾ ਹੁੰਦੇ ਨੇ। ਪਰ ਜਦੋਂ ਆਪਾਂ ਗੁਰੂ ਸਾਹਿਬ ਦੇ ਚਰਨੀਂ ਲੱਗਦੇ ਹਾਂ ਤਾਂ ਉਹ ਦੂਰ ਹੋ ਜਾਂਦੇ ਨੇ। ਤੇ ਹਾਂਜੀ, ਮੈਂ ਜਿਹੜੀ ਗੱਲ ਤੁਹਾਡੇ ਨਾਲ ਜੀ ਕਰਨ ਲੱਗੀ ਆ, ਅੱਜ ਤੋਂ ਦੇਖੋ ਇਹ ਹੈਗੀ ਤਾਂ ਗੱਲ ਕਾਫੀ ਪੁਰਾਣੀ ਹੈਗੀ, 30 ਸਾਲ ਦੀ ਗੱਲ ਹੈਗੀ। ਜਦੋਂ ਤੋਂ ਮੈਂ ਤੁਹਾਨੂੰ ਦੱਸੀ ਵੀ ਸੀ ਪਹਿਲਾਂ ਇਹ ਗੱਲ ਕਿ ਮੇਰੇ ਹਸਬੈਂਡ ਦੇ ਹੈ ਨਾ ਮਾਸੀ ਜੀ ਦੇ ਲੜਕੇ ਨੇਗੇ, ਉਹਨਾਂ ਦੀ ਏਜ ਹੁਣ 50 ਸਾਲ ਦੀ ਹੋ ਗਈ ਹੈ। ਉਹ 25-30 ਸਾਲ ਤੋਂ ਨਾ ਬਸ ਕਮਰੇ ਦੇ ਵਿੱਚ ਹੀ ਪਏ ਨੇਗੇ। ਇੰਨਾ ਨਸ਼ਾ, ਮਤਲਬ ਕਿ ਗੋਲੀਆਂ, ਚਿੱਟਾ ਵੀ ਵਿੱਚ ਹੀ, ਵਿੱਚ ਹੀ ਗੋਲੀਆਂ, ਸ਼ਰਾਬ ਹਨਾ, ਕਾਫੀ ਨਸ਼ਾ ਕਰਨ ਲੱਗ ਗਏ, ਕਿਉਂਕਿ ਬਹੁਤ ਛੋਟੀ ਉਮਰ 'ਚ ਨਸ਼ੇ ਤੇ ਲੱਗ ਗਏ ਸੀ, ਉਸ ਟਾਈਮ ਨਹੀਂ ਪਤਾ ਲੱਗਿਆ ਸੀਗਾ ਹਨਾ। ਤੇ ਚਲੋ ਬਹੁਤ ਸਮਝਾਇਆ ਉਹਨੂੰ ਹਨਾ, ਵਿਆਹ ਹੋ ਗਿਆ, ਫਿਰ ਵੀ ਉਹ ਉਦਾਂ ਹੀ ਰਿਹਾ। ਤੇ ਉਹਦੀ ਪਤਨੀ ਦਾ ਵੀ ਬਸ ਨਾ ਕਲੇਸ਼ ਇੱਕ, ਚਲੋ ਇਹ ਕਰਦੇ ਕਰਾਉਂਦੇ ਉਹਨਾਂ ਦੇ ਇੱਕ ਬੱਚਾ ਹੋ ਗਿਆ ਹਨਾ। ਤੇ ਜਦੋਂ ਮੈਨੂੰ ਕੱਲ੍ਹ ਦੀ ਇਹ ਗੱਲ ਪਤਾ ਲੱਗੀ ਹੈ ਹਨਾ, ਮੇਰਾ ਉਦੋਂ ਦਾ ਬੜਾ ਮਨ ਕਰ ਰਿਹਾ ਵੀ ਮੈਂ ਤੁਹਾਡੇ ਨਾਲ ਹਨਾ ਇਸ ਗੱਲ ਨੂੰ ਸਾਂਝੀ ਕਰਾਂ। ਜਦੋਂ ਨਾ ਉਹ ਇੰਨੀ ਜ਼ਿਆਦਾ ਨਸ਼ਾ ਕਰਨ ਲੱਗ ਗਿਆ ਵੀ ਉਹ ਅੰਦਰ ਹੀ ਪਿਆ ਰਹਿੰਦਾ ਹਨਾ, 20-20 ਦਿਨ, ਮਹੀਨਾ ਮਹੀਨਾ, 2-2 ਮਹੀਨੇ। ਆਪਾਂ ਚੰਗੇ ਭਲੇ ਹਨਾ, ਜਦੋਂ ਬਿਮਾਰ ਹੁੰਦੇ ਆ ਇਨਸਾਨ ਹਨਾ, ਉਦੋਂ ਵੀ ਨਹੀਂ ਪੈ ਸਕਦਾ, ਪਰ ਉਹ ਚੰਗਾ ਭਲਾ ਹਨਾ, ਹਰ ਮਤਲਬ ਕਿ ਤਕੜਾ ਸਰੀਰ ਹੈ ਵਧੀਆ, ਉਹਨੂੰ ਰੋਟੀ ਪਾਣੀ ਦਾ ਨਹੀਂ ਕੋਈ ਦੇ ਦੋ ਖਾ ਲੈਂਦਾ, ਨਹੀਂ ਹਨਾ ਕੁਛ ਨਹੀਂ ਹੁੰਦਾ, ਬਸ ਐਂ ਪਿਆ ਰਹਿੰਦਾ। ਤੇ ਉਹਦੀ ਪਤਨੀ ਵੀ ਕਹਿ ਦਿੰਦੀ, ਉਹਦਾ ਬੇਟਾ ਵੀ ਕਹਿ ਦਿੰਦਾ ਵੀ ਪਰਾਂ ਇਹ ਮਰ ਜੇ ਹਨਾ, ਸਾਡਾ ਖਹਿੜਾ ਛੱਡ ਦੇ। ਦੇਖੋ, ਆਪਾਂ ਜਦੋਂ ਦੁਖੀ ਹੁੰਦੇ ਹਾਂ, ਆਪਾਂ ਸਾਰੇ ਕਹਿ ਦਿੰਦੇ ਹਾਂ ਨਾ, ਆਪਾਂ ਉਹਦੀ ਪਤਨੀ ਨੂੰ ਵੀ ਦੋਸ਼ ਨਹੀਂ ਦੇ ਸਕਦੇ, ਉਹਦੇ ਬੱਚਿਆਂ ਨੂੰ ਵੀ ਦੋਸ਼ ਨਹੀਂ ਦੇ ਸਕਦੇ, ਕਿਉਂਕਿ ਉਹਨਾਂ ਦੀ ਜ਼ਿੰਦਗੀ ਵੀ ਖਰਾਬ ਹੋ ਰਹੀ ਹੈਗੀ। ਤੇ ਇਸੇ ਹਨਾ ਫਿਕਰ ਦੇ ਵਿੱਚ ਮਾਸੜ ਜੀ ਦੀ ਡੈਥ ਹੋ ਗਈ ਤੇ ਮਾਸੀ ਜੀ ਵੀ ਹਨਾ ਬਹੁਤ ਵਿਚਾਰੇ ਬਿਮਾਰ ਰਹਿਣ ਲੱਗ ਗਏ। ਤੇ ਅਸੀਂ ਵੀ ਉਹਨੂੰ ਬਹੁਤ ਸਮਝਾਇਆ ਵੀ ਦੀਦੀ ਤੂੰ ਹਨਾ ਨਾਮ ਜਪਿਆ ਕਰ, ਪਾਠ ਕਰਿਆ ਕਰ। ਉਹ ਵਿਚਾਰੀ ਗੁਰਦੁਆਰੇ ਜਾਇਆ ਕਰੇ, 5-10 ਦਿਨ ਜਾਇਆ ਕਰੇ, ਫਿਰ ਮਨ ਭਟਕ ਜਾਇਆ ਕਰੇ ਹਨਾ, ਉਹ ਫਿਰ ਹਟ ਜਾਂਦੀ ਸੀਗੀ। ਇਸੇ ਤਰੀਕੇ ਨਾਲ ਕਰਦੇ ਕਰਾਉਂਦੇ ਦੇਖੋ ਅੱਜ 25-30 ਸਾਲ ਹੋ ਗਏ ਇਸ ਗੱਲ ਨੂੰ, ਏਦਾਂ ਹੀ ਚੱਲਦਾ ਰਿਹਾ। ਤੇ ਅੱਜ ਹੁਣ 2 ਕੁ ਮਹੀਨਿਆਂ ਦੀ ਗੱਲ ਹੈ, 2 ਕੁ ਮਹੀਨਿਆਂ ਤੋਂ ਹਨਾ ਉਹਨਾਂ ਦੇ ਪਿੰਡ ਵਿੱਚ ਨਾ ਦੋ ਤਿੰਨ ਜਣਿਆਂ ਨੇ ਜਿਸ ਜਗ੍ਹਾ ਦਾ ਮੈਂ ਤੁਹਾਨੂੰ ਦੱਸਣ ਲੱਗੀ ਆ, ਉੱਥੋਂ ਨਸ਼ਾ ਛੱਡਿਆ, ਜਿਨ੍ਹਾਂ ਨੇ ਸ਼ਰਾਬ, ਚਿੱਟਾ, ਹਨਾ, ਗੋਲੀਆਂ ਦੇ ਨਸ਼ਾ ਛੱਡਿਆ ਹੈਗਾ, ਤੇ ਉਹਨੂੰ ਵੀ ਚਲੋ ਵਿਸ਼ਵਾਸ ਇੱਕ ਬੱਝ ਜਾਂਦਾ। ਜਿੱਦਾਂ ਕਿ ਹੁਣ ਤੁਸੀਂ ਮੇਰੀਆਂ ਵੀਡੀਓ ਦੇਖਦੇ ਹੋ, ਦੇਖ ਕੇ ਤੁਹਾਨੂੰ ਵੀ ਵਿਸ਼ਵਾਸ ਬੱਝਦਾ ਹੈ ਨਾ, ਤੇ ਫਿਰ waheguru ਜੀ ਜਿਹਦਾ ਕਹਿੰਦੇ ਦੁੱਖ ਤੋੜਨਾ ਹੁੰਦਾ, ਉਹਨੂੰ ਆਪਣੇ ਲੜ ਲਾ ਹੀ ਲੈਂਦੇ ਹੁੰਦੇ ਹੈਗੇ, ਹਨਾ। ਤੇ ਇਸ ਤਰੀਕੇ ਦੇ ਨਾਲ ਉਹਨੂੰ ਵੀ ਪਤਾ ਲੱਗਿਆ ਵੀ ਹਾਂ, ਇਸ ਜਗ੍ਹਾ ਤੋਂ ਹਨਾ ਮੇਰਾ ਪਤੀ ਵੀ ਸ਼ਾਇਦ ਹਨਾ ਇਹ ਨਸ਼ਾ ਜਿਹੜਾ ਚਿੱਟੇ ਦਾ, ਗੋਲੀਆਂ ਦਾ ਹਨਾ, ਇਹ ਛੱਡ ਦੇਗਾ। ਤਾਂ ਉਹ ਵੀ ਹਨਾ ਉੱਥੇ ਜਾਣ ਲੱਗ ਗਈ। ਉਹ ਜਗ੍ਹਾ ਕਿਹੜੀ ਹੈ? ਉਹ ਜਗ੍ਹਾ ਹੈਗੀ ਬੱਧਨੀ ਕਲਾਂ। ਮੈਂ ਪਹਿਲਾਂ ਵੀ ਦੱਸਿਆ ਸੀ ਆਪਣੇ ਪਾਪਾ ਜੀ, ਮੇਰੇ ਪਾਪਾ ਜੀ ਨੇ ਵੀ ਉੱਥੋਂ ਹੀ ਸ਼ਰਾਬ ਛੱਡੀ ਹੈ, ਮੇਰੇ ਮਾਮਾ ਜੀ ਨੇ ਵੀ ਹਨਾ ਉੱਥੋਂ ਹੀ ਛੱਡੀ ਹੈਗੀ, ਤੇ ਹੁਣ ਮੇਰੇ ਜੇਠ ਜੀ ਨੇ ਵੀ ਉੱਥੋਂ ਹੀ ਗੋਲੀਆਂ ਦਾ ਨਸ਼ਾ ਛੱਡਿਆ ਹੈਗਾ ਹਨਾ। ਇਸ ਨੂੰ ਦੇਖੋ ਝੂਠ ਨਹੀਂ ਮੈਂ ਕਹਿ ਸਕਦੀ, ਕਿਉਂਕਿ ਬਾਬਾ ਨੰਦ ਸਿੰਘ ਜੀ ਦੀ ਉਹ ਸਥਾਨ ਹੈ, ਕਿਉਂਕਿ ਬਾਬਾ ਨੰਦ ਸਿੰਘ ਜੀ ਇੱਕ ਬ੍ਰਹਮ ਗਿਆਨੀ ਹਨਾ ਮਹਾਂਪੁਰਸ਼ ਹੋਏ ਹੈਗੇ ਉਸ ਸਮੇਂ ਦੇ। ਤੇ ਦੇਖੋ ਬਾਬਾ ਨੰਦ ਸਿੰਘ ਜੀ ਦਾ ਜਦੋਂ ਸਮਾਂ ਸੀਗਾ, ਉਸ ਸਮੇਂ ਉਹਨਾਂ ਨੇ ਉਹ ਸੰਗਤ ਤੋਂ ਵੀ ਹਨਾ 2 ਫੁੱਟ ਨੀਚੇ ਬੈਠਦੇ ਹੁੰਦੇ ਸੀ। ਜਿਹੜੀ ਉਹਨਾਂ ਦੀ ਸਥਾਨ ਹੈ ਕਲੇਰਾਂ ਸਾਹਿਬ ਬਣ ਕੇ ਬਣਾਈ ਹੋਈ, ਨਾਨਕਸਰ ਕਲੇਰਾਂ, ਉਹ 2 ਫੁੱਟ ਨੀਚੇ ਟੋਆ ਪੱਟਿਆ ਹੋਇਆ ਜਿੱਥੇ ਕਿ ਬਾਬਾ ਜੀ ਸੰਗਤ ਸੰਗ ਹੁੰਦੀ ਹੁੰਦੀ ਸੀ, ਉਹ ਤੋਂ ਵੀ ਨੀਚੇ ਬਹਿੰਦੇ ਸੀ। ਮਤਲਬ ਕਿ ਬਾਬਾ ਜੀ ਆਪਣੇ ਆਪ ਨੂੰ ਹਨਾ ਸੰਗਤ ਤੋਂ ਵੀ ਨੀਵਾਂ ਸਮਝਦੇ ਸੀਗੇ। ਇਸ ਤਰੀਕੇ ਦੇ ਨਾਲ ਹਨਾ ਜਦੋਂ ਬਾਬਾ ਜੀ ਨਾਲ ਕਲਯੁਗ ਦਾ ਕਹਿੰਦੇ ਵੀ ਆਹਮੋ ਸਾਹਮਣਾ ਹੋਇਆ, ਤਾਂ ਕਲਯੁਗ ਨੇ ਕਿਹਾ ਵੀ ਤੁਸੀਂ ਹਨਾ ਮੈਨੂੰ ਮੰਨਣ ਲੱਗ ਜਾਓ, ਵੀ ਮੈਂ ਤੁਹਾਡੀ ਜਗ੍ਹਾ ਤੇ ਸੋਨਾ, ਚਾਂਦੀ, ਪੈਸਾ ਮਤਲਬ ਕਿ ਬਹੁਤ ਉਹ ਕਰ ਲਊਂ। ਕਿਉਂਕਿ ਤੁਹਾਨੂੰ ਸਾਰੇ ਫਰੈਂਡ ਨੂੰ, ਜਿਨ੍ਹਾਂ ਨੂੰ ਨਹੀਂ ਪਤਾ ਮੈਂ ਦੱਸ ਦਿੰਦੀ ਹਾਂ, ਜਿਨ੍ਹਾਂ ਨੂੰ ਪਤਾ ਹੈ ਹਨਾ ਉਹਨਾਂ ਨੂੰ ਤਾਂ ਪਤਾ ਹੀ ਹੈ ਕਿ ਜਿੱਥੇ ਵੀ ਹਨਾ ਬਾਬਾ ਨੰਦ ਸਿੰਘ ਜੀ ਦੇ ਠਾਠ ਨੇ ਕਲੇਰਾਂ ਵਾਲੇ ਸੰਤਾਂ ਦੇ ਹਨਾ ਕਿਤੇ ਵੀ ਜਗ੍ਹਾ ਬਣੀ ਹੋਈ ਹੈਗੀ, ਤਾਂ ਉੱਥੇ ਨਾ ਪੈਸੇ ਦਾ ਮੱਥਾ ਨਹੀਂ ਟੇਕਦਾ ਹਨਾ। ਕਈ ਕਹਿ ਦਿੰਦੇ ਨੇ ਵੀ ਮੱਥਾ ਤਾਂ ਨਹੀਂ ਟਿਕਾਉਂਦੇ ਹਨਾ, ਵੈਸੇ ਲਿਫਾਫਿਆਂ ਦੇ ਵਿੱਚੋਂ ਫੜ ਲੈਂਦੇ ਆ। ਪਰ ਤੁਸੀਂ ਖੁਦ ਸੋਚੋ ਹਨਾ, ਜਿਹੜਾ ਉੱਥੇ ਦਾ ਪ੍ਰਬੰਧ ਹੈਗਾ ਤੇ ਬਾਬਾ ਜੀ ਜਾਂਦੇ ਆ ਦੀਵਾਨ ਲਾਉਣ, ਗੱਡੀਆਂ ਪੈਟਰੋਲ ਤੇ ਚੱਲਦੀਆਂ ਨੇ, ਉਹ ਕਿਹੜਾ ਪਾਣੀ ਤੇ ਚੱਲਦੀਆਂ ਨੇ ਹਨਾ। ਦੇਖੋ ਕਹਿਣ ਵਾਲਿਆਂ ਨੇ ਕੁਝ ਵੀ ਕਹੀ ਜਾਣਾ, ਪਰ ਜਿਨ੍ਹਾਂ ਨੂੰ ਭਰੋਸਾ ਹੈਗਾ ਹਨਾ, ਉਹ ਕਹਿੰਦੇ ਧੰਨੇ ਭਗਤ ਵਾਂਗੂ ਹਨਾ ਪੱਥਰ ਚੋਂ ਵੀ ਰੱਬ ਨੂੰ ਪ੍ਰਗਟ ਕਰ ਸਕਦੇ ਹੈਗੇ। ਇਹ ਦੇਖੋ ਇੱਕ ਜਿਹਨੇ ਮੰਨਣਾ ਹੈ ਮੈਂ ਉਹਨਾਂ ਨੂੰ ਕਹਿ ਰਹੀ, ਜਿਹਨੇ ਨਹੀਂ ਮੰਨਣਾ ਦੇਖੋ ਮੈਂ ਉਹਨਾਂ ਨਾਲ ਵੀ ਕੋਈ ਬਹਿਸ ਨਹੀਂ ਕਰ ਪਾ ਰਹੀ, ਨਾ ਕਰਨਾ ਚਾਹੁੰਦੀ ਹੈਗੀ, ਕਿਉਂਕਿ waheguru ਜੀ ਸਮੇਂ ਤੇ ਆਪਣੇ ਆਪ ਹੀ ਮਨਾ ਲੈਂਦੇ ਆ। ਤੇ ਇਸ ਤਰੀਕੇ ਦੇ ਨਾਲ ਹਨਾ ਜਦੋਂ ਬਾਬਾ ਜੀ ਨਾਲ ਕਲਯੁਗ ਦੀ ਮਤਲਬ ਕਿ ਬਹਿਸ ਹੋਈ, ਤਾਂ ਕਲਯੁਗ ਨੂੰ ਬਾਬਾ ਜੀ ਨੇ ਕਿਹਾ ਕਿ ਜਦੋਂ ਤੱਕ ਅਸੀਂ ਜਿਉਣੇ ਆ ਇੱਥੇ ਇੱਕ ਪੱਕੀ ਇੱਟ ਵੀ ਨਹੀਂ ਲੱਗੂਗੀ, ਕਿਉਂਕਿ ਬਾਬਾ ਨੰਦ ਸਿੰਘ ਜੀ ਜਿੰਨਾ ਚਿਰ ਰਹੇ ਨੇ ਉਦੋਂ ਉੱਥੇ ਤੱਕ ਕਦੇ ਵੀ ਕੋਈ ਪੱਕੀ ਇੱਟ, ਕੋਈ ਜਗ੍ਹਾ ਪੱਕੀ ਨਹੀਂ ਸੀ, ਸਾਰਾ ਕੱਚਾ ਹੁੰਦਾ ਸੀਗਾ। ਕਿਉਂਕਿ ਬਾਬਾ ਜੀ ਕਹਿੰਦੇ ਹੁੰਦੇ ਸੀਗੇ ਕਿ ਕਲਯੁਗ ਦੇ ਵਿੱਚ ਹਨਾ ਗੁਰਦੁਆਰੇ ਪੱਕੇ ਹੋ ਜਾਣਗੇ ਤੇ ਮਨ ਕੱਚੇ ਹੋ ਜਾਣਗੇ। ਇਹੀ ਚੀਜ਼ ਹੈ, ਕਿਉਂਕਿ ਉਸ ਸਮੇਂ ਮਨ ਪੱਕੇ ਸੀਗੇ ਤੇ ਗੁਰਦੁਆਰੇ ਕੱਚੇ ਸੀਗੇ। ਤੇ ਆਪਾਂ ਆਈਏ ਉਸੇ ਗੱਲ ਤੇ ਹਨਾ, ਕਿਉਂਕਿ ਜਦੋਂ ਮਿਹਰ ਹੋਣੀ ਹੁੰਦੀ ਹੈ ਹਨਾ ਕਿਸੇ ਦੇ ਘਰ ਦੇ ਉੱਤੇ, ਤਾਂ waheguru ਜੀ ਕੁਛ ਨਹੀਂ ਪਤਾ ਹਨਾ, ਕਹਿੰਦੇ ਸਵਾਹ ਦੀ ਚੁਟਕੀ ਤੋਂ ਹੀ ਠੀਕ ਕਰ ਦਿੰਦੇ ਹੁੰਦੇ ਹੈਗੇ। ਤੇ ਇਸ ਤਰੀਕੇ ਦੇ ਨਾਲ ਹਨਾ ਉਹ 2 ਮਹੀਨਿਆਂ ਤੋਂ ਬਾਬਾ ਜੀ ਦੇ ਬਾਬਾ ਬੱਧਨੀ ਕਲਾਂ ਹਨਾ ਉੱਥੇ ਸਥਾਨ ਤੇ ਜਾਣ ਲੱਗ ਗਈ। ਇਹ ਮੋਗਾ ਬਰਨਾਲਾ ਰੋਡ ਤੇ ਹੈਗਾ ਹਨਾ ਸਥਾਨ ਬਾਬਾ ਜੀਆਂ ਦਾ, ਨੰਦ ਸਿੰਘ ਜੀ ਬਾਬਾ ਜੀਆਂ ਦਾ ਹੀ ਸਥਾਨ ਹੈ, ਪਰ ਦੇਖੋ ਅਲੱਗ-ਅਲੱਗ ਹਨਾ ਬਣੀਆਂ ਹੋਈਆਂ ਨੇ ਠਾਠਾਂ।
ਬਹੁਤ ਸਾਰੇ ਜਗ੍ਹਾ ਤੇ ਬਣੀਆਂ ਹੋਈਆਂ ਨੇ। ਤੇ ਉਹ ਬੱਧਨੀ ਕਲਾਂ ਜਾਣ ਲੱਗੀ। ਦੇਖੋ, ਉੱਥੇ ਸਿਰਫ ਮਿਸਰੀ ਦਾ ਪ੍ਰਸ਼ਾਦ ਚੜ੍ਹਦਾ ਜਾਂ ਫਰੂਟ ਦਾ ਪ੍ਰਸ਼ਾਦ ਚੜ੍ਹਦਾ, ਉੱਥੇ ਪੈਸਾ ਮੱਥਾ ਨਹੀਂ ਟੇਕਦਾ ਹਨਾ। ਤੇ ਦੂਸਰਾ, ਉੱਥੇ ਜਦੋਂ ਤੋਂ ਵੀ ਤੁਸੀਂ ਜਾਣਾ ਹੈਗਾ ਤਾਂ ਤੁਸੀਂ ਨੇ ਪ੍ਰਸ਼ਾਦਾ ਹਨਾ ਤਿਆਰ ਕਰਕੇ ਘਰੋਂ ਲੈ ਕੇ ਜਾਣਾ ਹੈਗਾ, ਕਿਉਂਕਿ ਪ੍ਰਸ਼ਾਦਾ ਉੱਥੇ ਘਰਾਂ ਚੋਂ ਹੀ ਜਾਂਦਾ ਹੈਗਾ। ਤੇ ਹੁਣ ਉੱਥੇ ਬਰਸੀ ਮਨਾਈ ਗਈ ਹੈ ਬਾਬਾ ਜੀ ਦੀ। ਤੇ ਮੇਰੇ ਪਾਪਾ ਜੀ ਹੋਰਾਂ ਨੇ, ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੇਰੇ ਪਾਪਾ ਜੀ ਨੇ ਵੀ ਸ਼ਰਾਬ ਉੱਥੋਂ ਹੀ ਛੱਡੀ ਸੀਗੀ। ਤੇ ਸਾਡੇ ਘਰ ਦੇ ਵਿੱਚ ਹਨਾ waheguru ਜੀ ਨੇ ਅਮੀਰੀ ਵੀ ਉੱਥੋਂ ਹੀ ਬਖਸ਼ੀ ਆ। ਅੱਜ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈਗੀ ਮੇਰੇ ਪੇਕੇ ਪਰਿਵਾਰ ਦੇ ਵਿੱਚ ਵੀ, ਕਿਉਂਕਿ ਜਦੋਂ waheguru ਦੀ ਮਿਹਰ ਹੁੰਦੀ ਹੈ, ਉਹ ਹਨਾ ਭਿਖਾਰੀ ਤੋਂ ਰਾਜਾ ਕਦੋਂ ਬਣਾ ਦਿੰਦਾ, ਕਿਸੇ ਨੂੰ ਨਹੀਂ ਪਤਾ ਲੱਗਣ ਦਿੰਦਾ। ਜਦੋਂ ਦਿੰਦਾ, ਕਹਿੰਦੇ ਛੱਪੜ ਪਾੜ ਕੇ ਦਿੰਦਾ ਗਾ। ਇਸੇ ਤਰੀਕੇ ਨਾਲ ਹਨਾ ਮੇਰੀ ਜਿਹੜੀ ਜਠਾਣੀ ਹੈ ਉਹ ਜਾਣ ਲੱਗ ਗਈ ਤੇ ਥੋੜੇ ਕੁ ਦਿਨ ਗਈ ਤੇ ਬਾਬਾ ਜੀ ਨੇ ਉੱਥੋਂ ਮਿਸਰੀ ਦਾ ਪ੍ਰਸ਼ਾਦ ਦਿੱਤਾ ਤੇ ਸਾਡੇ ਨਾਲ ਉਹਨਾਂ ਨੇ ਗੱਲ ਕਰੀ, ਅਸੀਂ ਦੱਸਿਆ ਵੀ ਤੂੰ ਐ, ਉਹ ਵੰਡ ਦਿੰਦੀ ਸੀ ਪਹਿਲਾਂ ਹਨਾ। ਪ੍ਰਸ਼ਾਦ ਕਦੇ ਵੀ ਵੰਡਣਾ ਨਹੀਂ ਚਾਹੀਦਾ, ਪ੍ਰਸ਼ਾਦ ਨੂੰ ਜਦੋਂ ਮਿਲਦਾ ਉਹਨੂੰ ਖੁਦ ਹੀ ਛਕਣਾ ਚਾਹੀਦਾ, ਕਿਉਂਕਿ ਇਹਦੇ ਨਾਲ ਇੱਕ ਕਿਰਪਾ ਹੁੰਦੀ ਹੈ waheguru ਜੀ ਦੀ। ਆਪਾਂ ਹਨਾ ਵੰਡ ਦਿੰਦੇ ਆ ਤੇ ਉਹਦੇ ਨਾਲ ਤੁਹਾਡੀ ਕਿਰਪਾ ਵੀ ਵੰਡੀ ਜਾਂਦੀ ਹੈ ਹਨਾ। ਤੇ 2 ਮਹੀਨਿਆਂ ਤੋਂ ਉਹ ਨਾ ਬੱਧਨੀ ਕਲਾਂ ਜਾਣ ਲੱਗ ਗਈ ਸੀਗੀ। ਉਹ ਹਰ ਐਤਵਾਰ ਮਤਲਬ ਕਿ ਜਾਂਦੇ ਹੁੰਦੇ ਸੀ, ਕਈ ਵਾਰੀ ਮਹੀਨੇ ਮਗਰੋਂ, ਕਈ ਵਾਰੀ 15 ਦਿਨਾਂ ਮਗਰੋਂ, ਹਫ਼ਤੇ ਮਗਰੋਂ ਵੀ ਚਲੇ ਜਾਂਦੀ ਸੀਗੀ। ਤੇ ਹੌਲੀ ਹੌਲੀ ਮੇਰੇ ਜੇਠ ਜੀ ਨੇ ਜਿਹੜੀ ਹਨਾ ਉਹ ਵੀ ਜਾਣ ਲੱਗ ਗਏ, ਜਦੋਂ ਲਿਆ ਕੇ ਉਹਨਾਂ ਨੂੰ ਪ੍ਰਸ਼ਾਦ ਛਕਾਉਂਦੀ ਸੀਗੀ ਤੇ ਹਨਾ ਉਹ ਵੀ ਉਹਦੇ ਨਾਲ ਜਾਣ ਲੱਗ ਗਈ, ਕਿਉਂਕਿ ਮਨ ਬਦਲ ਜਾਂਦਾ ਹੈ ਨਾ, waheguru ਦੀ ਕਿਰਪਾ ਹੁੰਦੀ ਹੈ ਤਾਂ ਮਨ ਬਦਲ ਜਾਂਦਾ ਹੈ। ਤੇ ਉਹ ਵੀ ਹਨਾ ਨਾਲ ਜਾਣ ਲੱਗ ਗਿਆ, ਦੋ ਵਾਰੀ ਉਹ ਜਾ ਆਇਆ, ਤਿੰਨ ਵਾਰੀ। ਤੇ ਬਾਬਾ ਜੀ ਵੀ ਹਨਾ ਬਚਨ ਚਲੋ ਕਰਦੇ ਵੀ ਨੇ, ਮਹਾਂਪੁਰਸ਼ ਹਨਾ ਕਹਿੰਦੇ ਹੁੰਦੇ ਨੇ, ਕਹਿੰਦੇ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਤੇ ਗੁਰੂ ਬਾਬਾ ਜੀ ਨੇ ਉਹਨੂੰ ਨਾਮ ਜਪਣ ਲਈ ਕਿਹਾ ਤੇ ਉਹ ਜਪਦੀ ਵੀ ਹੈਗੀ ਤੇ ਗੁਰਦੁਆਰਾ ਸਾਹਿਬ ਵੀ ਜਾਂਦੀ ਹੈ। ਤੇ ਸਾਨੂੰ ਹੁਣ ਪਤਾ ਲੱਗਿਆ ਹੈਗਾ ਕਿ ਮੇਰੇ ਜੇਠ ਜੀ ਨੇ ਹਨਾ ਜਿਹੜਾ ਨਸ਼ਾ ਸੀ ਉਹ ਬਹੁਤ ਜ਼ਿਆਦਾ ਘਟਾਤਾ, ਵੀ ਨਾ ਮਾਤਰ ਹੀ ਮਾੜਾ ਮੋਟਾ ਉਹ ਲੈਂਦੇ ਹੋਣਗੇ ਨਾ, ਕਿਉਂਕਿ ਇੱਕੋ ਦਮ ਛੱਡਣਾ ਬਹੁਤ ਮੁਸ਼ਕਿਲ ਹੈ ਨਾ। ਤੇ ਵੈਸੇ ਕਹਿੰਦੇ ਨੇ ਵੀ ਨਹੀਂ ਛੱਡਤਾ ਉਹਨੇ, ਪਰ ਫਿਰ ਵੀ ਮੈਂ ਨਹੀਂ ਮੰਨਦੀ ਹੈ ਨਾ, ਕਿਉਂਕਿ ਹੌਲੀ ਹੌਲੀ waheguru ਜਦੋਂ ਕਿਰਪਾ ਕਰਦੇ ਨੇਗੇ। ਤੇ ਹੁਣ ਉਹ ਗੁਰਦੁਆਰਾ ਸਾਹਿਬ ਹੀ ਸੇਵਾ ਕਰਨ ਲੱਗ ਗਿਆ ਤੇ ਜਾਂਦਾ ਹੈ, ਇਸ਼ਨਾਨ ਕਰਦਾ ਹੈਗਾ। ਬਹੁਤ ਹੱਟਾ ਕੱਟਾ ਹੈਗਾ ਹਨਾ, ਕੋਈ ਇਹ ਨਹੀਂ ਹੈਗਾ, ਗੱਭਰੂ ਜਵਾਨ ਹੈਗਾ ਹਨਾ, ਹਜੇ 48 49 ਸਾਲ ਦੀ ਉਮਰ ਹੈਗੀ, 20-25 ਸਾਲ ਦਾ ਦੇਖੋ ਉਹ ਇਸੇ ਨਰਕ ਦੇ ਵਿੱਚ ਪਿਆ ਸੀਗਾ। ਤੇ ਮੈਂ ਸਾਰੀਆਂ ਭੈਣਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਮੈਂ ਵੀਰਾਂ ਨੂੰ ਵੀ ਹੈ ਨਾ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਜਿਹੜੇ ਹੈ ਨਾ ਇਸ ਨਸ਼ੇ ਨੂੰ ਤਿਆਗਣਾ ਚਾਹੁੰਦੇ ਨੇ ਤਾਂ ਉਹ ਬਾਬਾ ਜੀ ਦੇ ਦਰ ਤੇ ਇੱਕ ਵਾਰੀ ਜ਼ਰੂਰ ਜਾਇਓ, ਕਿਉਂਕਿ waheguru ਜੀ ਦੀ ਕਿਰਪਾ ਕਿੱਥੇ ਹੋ ਜੇ ਹਨਾ, ਮੈਂ ਕੁਛ ਨਹੀਂ ਕਹਿ ਸਕਦੀ। ਪਰ ਇੱਕ ਦੋ ਸਿਸਟਰ ਮੈਨੂੰ ਪੁੱਛ ਰਹੀਆਂ ਸੀਗੀ ਮੂਲ ਮੰਤਰ ਬਾਰੇ ਹਨਾ, ਉਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ ਨਾ। ਮੂਲ ਮੰਤਰ ਦੀਆਂ ਤੁਸੀਂ ਜਾਪ ਕਰਨ ਲੱਗ ਜਾਓਗੇ, 101 ਮਾਲਾ ਜਾਂ ਹਨਾ ਮੰਤਰ ਦਾ ਹਨਾ ਇੰਨਾ ਜ਼ਿਆਦਾ ਪ੍ਰਤਾਪ ਹੈਗਾ, ਜਿੱਦਾਂ ਕਿ ਪਿਛਲੇ ਸਮੇਂ ਦੇ ਵਿੱਚ ਅਸ਼ਵਮੇਧ ਜੱਗ ਹੁੰਦੇ ਸੀਗੇ। ਅਸ਼ਵਮੇਧ ਜੱਗ ਹੁੰਦਾ ਸੀਗਾ ਵੀ ਜਿਹੜਾ ਇੱਕ ਰਾਜਾ ਬਹੁਤ ਜਪੀ ਤਪੀ ਹੁੰਦਾ ਸੀਗਾ, ਉਹ ਬਹੁਤ ਵੱਡਾ ਜੱਗ ਕਰਦਾ ਹੁੰਦਾ ਸੀਗਾ। ਜੱਗ ਕਰਨ ਤੋਂ ਬਾਅਦ ਉਹ ਆਪਣਾ ਇੱਕ ਘੋੜਾ ਛੱਡਦਾ ਹੁੰਦਾ ਸੀ ਸ਼ਿੰਗਾਰ ਕੇ, ਜਿੱਥੇ ਤੱਕ ਉਹ ਘੋੜਾ ਫਿਰ ਜਾਂਦਾ ਸੀ, ਉਹ ਸਾਰਾ ਰਾਜ ਉਹਦਾ ਹੋ ਜਾਂਦਾ ਹੁੰਦਾ ਸੀਗਾ ਹਨਾ। ਇਹ ਇੱਕ ਸ੍ਰੀ ਰਾਮਚੰਦਰ ਜੀ ਦੀ ਵੀ ਇੱਕ ਸਾਖੀ ਹੈਗੀ, ਮੈਂ ਤੁਹਾਨੂੰ ਕਿਸੇ ਦਿਨ ਫੇਰ ਹਨਾ ਟਾਈਮ ਲੱਗੇ ਤਾਂ ਸੁਣਾਉਂਗੀ। ਤਾਂ ਦੇਖੋ, Waheguru ਜੀ ਕੋਈ ਪਤਾ ਨਹੀਂ ਹੈਗਾ ਹਨਾ, ਤੁਸੀਂ ਹਿੰਦੂ ਧਰਮ ਦੇ ਵਿੱਚ ਵੀ ਸੁਣਿਆ ਜਦੋਂ ਕਹਿੰਦੇ ਕ੍ਰਿਸ਼ਨ ਭਗਵਾਨ ਜੀ ਨੂੰ ਹਨਾ ਸੁਦਾਮਾ ਮਿਲਣ ਗਿਆ ਸੀਗਾ, ਉਸੇ ਤਰੀਕੇ ਨਾਲ ਹੋ ਜਾਂਦਾ। ਕਹਿੰਦੇ ਕੋਈ ਪਤਾ ਨਹੀਂ ਹੈਗਾ ਕਦੋਂ ਆਪਣੇ ਵਰਗੇ ਗਰੀਬਾਂ ਨੂੰ ਹਨਾ waheguru ਜੀ ਇੱਕ ਕਹਿੰਦੇ ਅਮੀਰ ਬਣਾ ਦੇਣ, ਤਾਂ ਤੁਸੀਂ ਜ਼ਰੂਰ ਹਨਾ ਇਹ ਚੀਜ਼ ਨੂੰ ਕਰਨਾ। ਤੇ ਕਿ ਗੁਰੂ ਸਾਹਿਬਾਂ ਦੀ ਮੈਂ ਹਮੇਸ਼ਾ ਕਹਿਣੀ ਹੁੰਦੀ ਵੀ ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਵੀ ਸਾਡੇ ਘਰ ਦੇ ਵਿੱਚ ਪਿਆਰ, ਇਤਫਾਕ, ਨਸ਼ਾ ਚਲਿਆ ਜਾਵੇ, ਗਰੀਬੀ ਚਲੀ ਜਾਵੇ, ਤਾਂ ਤੁਸੀਂ ਅਰਦਾਸ ਦੇ ਵਿੱਚ ਜ਼ਰੂਰ ਜਾਇਆ ਕਰੋ, waheguru ਜੀ ਨੂੰ ਮੱਥਾ ਟੇਕਿਆ ਕਰੋ, ਕਿਉਂਕਿ ਮੱਥਾ ਟੇਕਣ ਦੇ ਨਾਲ ਆਪਣੇ ਜਿਹੜੇ ਮੱਥੇ ਦੇ ਭਾਗ ਨੇ ਉਹ ਬਦਲਦੇ ਨੇਗੇ। ਜ਼ਰੂਰ ਇਹ ਕਰਿਆ ਕਰੋ, ਕਿਉਂਕਿ waheguru ਜੀ ਕਦੇ ਕਿਸੇ ਨੂੰ ਖਾਲੀ ਨਹੀਂ ਮੋੜਦੇ, ਕਦੇ ਕਿਸੇ ਨੂੰ ਦਰ ਤੋਂ ਹਨਾ। ਠੀਕ ਹੈ ਕਿ ਆਪਣੇ ਕਰਮਾਂ ਦੇ ਵਿੱਚ ਦੇਰ ਸਵੇਰ ਹੋ ਜਾਂਦੀ ਹੈ ਨਾ, ਆਪਾਂ ਇੱਕ ਪਾਠ ਕਰ ਲੈਂਦੇ, ਆਪਾਂ ਕਹਿ ਦਿੰਦੇ ਮੈਨੂੰ ਤਾਂ ਕੁਝ ਮਿਲਿਆ ਨਹੀਂ ਹਨਾ, ਪਰ ਤੁਸੀਂ ਬਸ ਕਹਿੰਦੇ ਜੀ ਉਹਨੂੰ ਮੰਗੋ, ਰਿੱਧੀਆਂ ਸਿੱਧੀਆਂ ਤਾਂ ਪਿੱਛੇ ਆਪਦੇ ਆਪ ਹੀ ਆ ਜਾਣਗੀਆਂ। ਤਾਂ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਦੇਖੋ ਮੈਂ ਤੁਹਾਨੂੰ ਹਨਾ ਉਹ ਕ੍ਰਿਸ਼ਨ ਭਗਵਾਨ ਜੀ ਵਾਲੀ ਸਾਖੀ ਵੀ ਸੁਣਾ ਦਿੰਨੀ ਹੈਗੀ। ਜਦੋਂ ਹਨਾ ਸੁਦਾਮਾ ਸੀ ਜਿਹੜਾ ਉਹ ਬਹੁਤ ਗਰੀਬ ਸੀਗਾ ਤੇ ਕ੍ਰਿਸ਼ਨ ਭਗਵਾਨ ਜੀ ਤੁਹਾਨੂੰ ਪਤਾ ਹੀ ਹੈ ਵੀ ਬਹੁਤ ਅਮੀਰ ਸੀਗੇ ਹਨਾ। ਤੇ ਕ੍ਰਿਸ਼ਨ ਭਗਵਾਨ ਜੀ ਇੱਕ ਰਾਜੇ ਸੀਗੇ, ਬਚਪਨ ਦੇ ਦੋਨੋਂ ਦੋਸਤ ਸੀਗੇ। ਬਚਪਨ ਦੇ ਵਿੱਚ ਹਨਾ ਚਲੋ ਸਮਾਂ ਪਿਆ ਤੇ ਦੋਨੋਂ ਆਪਸ ਦੇ ਵਿੱਚ ਵਿਛੜ ਗਏ। ਸੁਦਾਮਾ ਆਪਣੇ ਕਰਮਾਂ ਕਰਕੇ ਗਰੀਬ ਰਹਿ ਗਿਆ ਤੇ ਕ੍ਰਿਸ਼ਨ ਭਗਵਾਨ ਜੀ ਉਹ ਤਾਂ ਖੁਦ ਹੀ ਅਵਤਾਰ ਸੀਗੇ ਹਨਾ ਆਪਣੇ ਯੁੱਗ ਦੇ, ਤੇ ਉਹ ਦੇਖੋ ਇੱਕ ਰਾਜਾ ਬਣ ਗਏ। ਇੱਕ ਦਿਨ ਸੁਦਾਮੇ ਦੀ ਪਤਨੀ ਉਹਨੂੰ ਕਹਿੰਦੀ ਤੁਹਾਡੇ ਕਹਿੰਦੀ ਦੋਸਤ ਕਹਿੰਦੀ ਬਹੁਤ ਅਮੀਰ ਨੇ, ਕਿਉਂਕਿ ਉਹ ਗੱਲਾਂ ਦੱਸਦਾ ਰਹਿੰਦਾ ਸੀਗਾ ਵੀ ਤੁਸੀਂ ਉਹਨਾਂ ਕੋਲੇ ਜਾ ਕੇ ਮਦਦ ਕਿਉਂ ਨਹੀਂ ਮੰਗਦੇ ਹੈਗੇ। ਪਰ ਹਨਾ ਜੇ ਆਪਾਂ ਹੁਣ ਆਪਣੇ ਕਿਸੇ ਅਮੀਰ ਦੋਸਤ ਕੋਲੇ ਜਾਈਏ, ਆਪਣੇ ਤੇ ਕੋਈ ਜਦੋਂ ਕੋਈ ਵਕਤ ਪੈ ਜਾਂਦਾ ਤਾਂ ਉਹ ਸਭ ਤੋਂ ਪਹਿਲਾਂ ਅਮੀਰ ਹੀ ਮੂੰਹ ਮੋੜਦੇ ਆ ਹਨਾ। ਪਰ ਇੱਕ ਰੱਬ ਹੈਗਾ ਹਨਾ ਜਿਹੜਾ ਕਦੇ ਵੀ ਕਿਸੇ ਤੋਂ ਮੂੰਹ ਨਹੀਂ ਮੋੜਦਾ ਹੈਗਾ। ਕਹਿੰਦੇ ਜਦੋਂ ਮੰਗਣਾ, ਮੇਰੇ ਭੂਆ ਜੀ ਅਕਸਰ ਕਹਿੰਦੇ ਹੁੰਦੇ ਸੀ, ਕਹਿੰਦੇ ਮੰਗਣਾ ਤਾਂ ਉਸ ਰੱਬ ਤੋਂ ਮੰਗ ਜਿਹੜਾ ਕਦੇ ਮੰਗ ਕੇ ਤੈਨੂੰ ਮਿਹਣਾ ਨਹੀਂ ਦੇਊਗਾ। ਤੇਰੇ ਮਾਂ-ਬਾਪ ਤੈਨੂੰ ਦੇ ਦੇਣਗੇ, ਤੇਰੇ ਭੈਣ ਭਰਾ ਤੈਨੂੰ ਦੇ ਦੇਣਗੇ, ਅੱਜ ਦੇ ਦੇਣਗੇ, ਕੱਲ ਨੂੰ ਤੈਨੂੰ ਮਿਹਣਾ ਦੇ ਦੇਣਗੇ। ਕਦੇ ਵੀ ਹਨਾ ਕਿਸੇ ਤੋਂ ਨਾ ਮੰਗੋ, ਉਸ waheguru ਤੋਂ ਮੰਗੋ। ਦੇਰ ਸਵੇਰ ਹੋ ਸਕਦੀ ਹੈ ਪਰ ਤੁਹਾਨੂੰ ਉਹ ਕਦੇ ਵੀ ਖਾਲੀ ਨਹੀਂ ਰਹਿਣ ਦੇਵੇਗਾ, ਇਹ ਮੇਰਾ ਵਿਸ਼ਵਾਸ ਹੈਗਾ। ਦੇਖੋ ਜਦੋਂ ਸੁਦਾਮਾ ਕਹਿੰਦਾ ਵੀ ਨਹੀਂ ਮੈਂ ਨਹੀਂ ਜਾਣਾ, ਪਰ ਉਹਦੀ ਪਤਨੀ ਦੇ ਕਹਿਣ ਤੇ ਹਨਾ ਉਹ ਸੁਦਾਮਾ ਚਲਿਆ ਜਾਂਦਾ ਹੈਗਾ। ਤੇ ਉਹ ਜਾਣ ਵੇਲੇ ਕਹਿੰਦੀ ਆ ਵੀ ਜਦੋਂ ਆਪਾਂ ਕਿਸੇ ਅਮੀਰ ਦੋਸਤ ਮਿੱਤਰ ਦੇ ਘਰੇ ਜਾਂਦੇ ਆ, ਇਹ ਤਾਂ ਫਿਰ ਵੀ ਮਤਲਬ ਕਿ ਅਵਤਾਰ ਨੇ ਤੁਹਾਡੇ ਹਨਾ, ਇੱਕ ਰਾਜੇ ਨੇ, ਇੱਕ ਮਹਾਂਪੁਰਸ਼ ਨੇ, ਜਦੋਂ ਵੀ ਆਪਾਂ ਕਿਤੇ ਜਾਂਦੇ ਹਾਂ ਆਪਾਂ ਖਾਲੀ ਹਨਾ ਨਹੀਂ ਜਾਣਾ ਚਾਹੀਦਾ। ਤਾਂ ਉਹ ਕਹਿੰਦਾ ਵੀ ਆਪਣੇ ਘਰੇ ਤਾਂ ਕੁਝ ਹੈ ਨਹੀਂ ਵੀ ਮੈਂ ਕੀ ਲੈ ਕੇ ਜਾਵਾਂ। ਤਾਂ ਉਹਦੀ ਪਤਨੀ ਕਹਿੰਦੀ ਹੈ ਵੀ ਮੈਂ ਥੋੜੇ ਜਿਹੇ ਚੌਲ ਪਏ ਨੇ ਉਹਨਾਂ ਨੂੰ ਹਨਾ ਮਿੱਠਾ ਪਾ ਕੇ ਰਲਾ ਦਿੰਨੀ ਆ, ਤੂੰ ਇਹ ਲੜ ਬੰਨ੍ਹ ਕੇ ਲੈ ਜਾ। ਸੁਦਾਮਾ ਇਸੇ ਤਰੀਕੇ ਨਾਲ ਕਰਦਾ, ਜਦੋਂ ਅੱਗੇ ਚਲਿਆ ਜਾਂਦਾ ਤਾਂ ਜਿਹੜੇ ਜਿਵੇਂ ਸਿਕਿਉਰਿਟੀ ਗਾਰਡ ਹੁੰਦੇ ਨੇ ਨਾ, ਪਹਿਲਾਂ ਪਹਿਰੇਦਾਰ ਖੜੇ ਹੁੰਦੇ ਸੀ ਮਹਿਲਾਂ ਦੇ ਬਾਹਰ, ਤਾਂ ਉਹ ਜਾ ਕੇ ਉਹਨਾਂ ਨੂੰ ਕਹਿੰਦਾ ਵੀ ਮੈਂ ਕ੍ਰਿਸ਼ਨ ਭਗਵਾਨ ਜੀ ਨੂੰ ਮਿਲਣਾ ਤੇ ਮੈਂ ਉਹਦਾ ਦੋਸਤ ਆ। ਉਹ ਬੜਾ ਹੱਸੇ ਹਨਾ, ਕਿਉਂਕਿ ਹੱਸਦਾ ਹੀ ਹੈ ਵੀ ਅਮੀਰ ਦਾ ਜੇ ਆਪਣਾ ਵੀ ਕੋਈ ਹਨਾ ਅਮੀਰ ਦੋਸਤ ਮਿਲ ਜੇ, ਉਹ ਆਪਣੇ ਕਣੀ ਦੇਖ ਕੇ ਪਰੇ ਮੂੰਹ ਕਰ ਲੈਂਦੇ ਵੀ ਕੀ ਇਹਦੇ ਮੂੰਹ ਲੱਗਣਾ, ਕੋਈ ਸਵਾਲ ਹੀ ਪਾਊਗਾ ਹਨਾ। ਅੱਜ ਕੱਲ੍ਹ ਦਾ ਇਹ ਰਿਸ਼ਤਾ ਬਹੁਤ ਜ਼ਿਆਦਾ ਇਦਾਂ ਹੀ ਹੈਗਾ, ਕਿਉਂਕਿ ਮੈਂ ਤਾਂਹੀਓ ਪਹਿਲਾਂ ਕਿਹਾ ਸੀਗਾ, ਕਹਿੰਦੇ ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡਦੀ ਜਿਉਂਦਿਆਂ ਨੂੰ ਹਨਾ। ਰੱਬ ਤਾਂ ਮਰਿਆ ਹੋਇਆਂ ਤੋਂ ਵੀ ਹਨਾ ਬਾਅਦ ਆਪਣਾ ਸਾਥ ਦੇਊਗਾ। ਇੱਥੇ ਤਾਂ ਪਤੀ ਪਤਨੀ ਪੁੱਤਰ ਸਭ ਦਾ ਜਿੰਨਾ ਚਿਰ ਸਰਦਾ ਹਨਾ ਉਦੋਂ ਤੱਕ ਹੀ ਸਾਥ ਨਹੀਂ, ਉਸ ਤੋਂ ਬਾਅਦ ਕੋਈ ਨਹੀਂ। ਤੁਸੀਂ ਜਦੋਂ ਮੰਜੇ ਤੇ ਬੈਠੇ ਸਭ ਤੋਂ ਪਹਿਲਾਂ ਤੁਹਾਡੇ ਘਰ ਦੇ ਕਹਿਣਗੇ ਵੀ ਇਹਦਾ ਕਦੋਂ ਖਹਿੜਾ ਛੁੱਟੇਗਾ ਹਨਾ, ਇਹ ਸੱਚਾਈ ਹੈਗੀ।
ਤੇ ਜਦੋਂ ਉਹ ਗਿਆ, ਉਹ ਹੱਸਣ ਲੱਗ ਗਏ, ਕਹਿੰਦੇ ਵੀ ਨਹੀਂ, ਕਹਿੰਦੇ ਵੀ ਲੈ, ਕਹਿੰਦੇ ਕਿੱਥੇ ਭਿਖਾਰੀ, ਕਹਿੰਦੇ ਕਿੱਥੇ ਰਾਜਾ। ਤੇ ਚਲੋ ਕਰਦੇ ਕਰਾਉਂਦੇ, ਉਹ ਕਹਿੰਦਾ ਵੀ ਤੁਸੀਂ ਜਾ ਕੇ ਕਹੋ ਤਾਂ ਸਹੀ ਕ੍ਰਿਸ਼ਨ ਭਗਵਾਨ ਜੀ ਨੂੰ ਵੀ ਸੁਦਾਮਾ ਆਇਆ ਹੈਗਾ। ਜਦੋਂ ਉਹਨਾਂ ਨੇ ਜਾ ਕੇ ਅੰਦਰ ਸੁਨੇਹਾ ਲਾਇਆ ਵੀ ਐਂ ਕਰਕੇ ਵੀ ਸੁਦਾਮਾ ਆਇਆ, ਤਾਂ ਕ੍ਰਿਸ਼ਨ ਭਗਵਾਨ ਜੀ ਹੈ ਨਾ ਨੰਗੇ ਪੈਰੀਂ ਮਤਲਬ ਕਿ ਭੱਜ ਲਏ। ਇਹ ਆਪ ਤੁਸੀਂ ਸੁਣਿਆ ਵੀ ਹੋਣਾ ਜਿਨ੍ਹਾਂ ਨੇ ਮਤਲਬ ਕਿ ਪੜ੍ਹੀ ਹੈਗੀਆਂ, ਕਿਉਂਕਿ ਮੈਨੂੰ ਇਹ ਚੀਜ਼ਾਂ ਦਾ ਗਿਆਨ ਤਾਂ ਆਏਗਾ। ਦੇਖੋ, ਮੈਂ ਹਿੰਦੂ ਧਰਮ ਬਾਰੇ ਵੀ ਕਾਫੀ ਜ਼ਿਆਦਾ ਜਾਣਦੀ ਹਾਂ, ਮੁਸਲਿਮ ਧਰਮ ਬਾਰੇ ਵੀ, ਕ੍ਰਿਸਚਨ, ਮਤਲਬ ਕਿ ਜਿਹੜੇ ਵੀ ਹੈਗੇ ਨੇ, ਜਿੰਨਾ ਕੁ ਮੈਨੂੰ waheguru ਨੇ ਨੌਲੇਜ ਬਖਸ਼ੀ ਹੈ, ਬਚਪਨ ਤੋਂ ਲੈ ਕੇ ਮੇਰਾ ਇਦਾਂ ਦੇ ਮਹਾਂਪੁਰਸ਼ਾਂ ਦੇ ਨਾਲ ਹਨਾ ਸੰਬੰਧ ਰਹੇ ਨੇ ਕਿ ਮੈਂ ਸਾਖੀਆਂ ਸੁਣੀਆਂ ਨੇ, ਸੰਗਤ ਕੀਤੀ ਹੈ ਹਨਾ, ਤਾਂਹੀਓ waheguru ਨੇ ਅੱਜ ਇਸ ਜਗ੍ਹਾ ਤੇ ਤੁਹਾਡੇ ਸਾਹਮਣੇ ਬਿਠਾਇਆ। ਤੇ ਕ੍ਰਿਸ਼ਨ ਭਗਵਾਨ ਜੀ ਨੰਗੇ ਪੈਰੀਂ ਦੌੜੇ ਤੇ ਗੋਪੀਆਂ ਨੇ ਪੁੱਛਿਆ ਵੀ ਤੁਸੀਂ ਭਗਵਾਨ ਜੀ ਕਿੱਥੇ ਚੱਲੇ ਹੋ? ਤੇ ਕ੍ਰਿਸ਼ਨ ਭਗਵਾਨ ਜੀ ਕਹਿੰਦੇ ਮੇਰਾ ਬਚਪਨ ਦਾ ਦੋਸਤ ਆਇਆ, ਮੈਂ ਉਹਨੂੰ ਮਿਲਣ ਚੱਲਿਆ। ਜਦੋਂ ਸੁਦਾਮਾ ਦੇਖਿਆ ਤਾਂ ਕ੍ਰਿਸ਼ਨ ਭਗਵਾਨ ਜੀ ਨੇ ਉਹਨੂੰ ਘੁੱਟ ਕੇ ਜੱਫੀ ਪਾਈ। ਆਪਾਂ ਤਾਂ ਗਰੀਬ ਦੋਸਤ ਨੂੰ ਦੇਖ ਕੇ ਹਨਾ ਪਾਸਾ ਵੱਟ ਲੈਂਦੇ ਹਾਂ ਵੀ ਲੈ ਮੇਰੇ ਕੱਪੜੇ ਗੰਦੇ ਕਰੂਗਾ। ਜਦੋਂ ਕਿਸੇ ਨੇ ਅਮੀਰ ਨੇ ਆਉਣਾ ਹੁੰਦਾ ਉਦੋਂ ਆਪਾਂ ਬੜੇ ਪਕਵਾਨ ਬਣਾਉਣੇ ਆ, ਪਰ ਜਦੋਂ ਗਰੀਬ ਨੇ ਆਉਣਾ ਹੁੰਦਾ ਉਦੋਂ ਫੋਕੀ ਚਾਹ ਨਾਲ ਬਿਸਕੁਟ ਵੀ ਆਪਾਂ ਕਦੀ ਧਰਦੇ ਆ ਹਨਾ। ਤੇ ਜਦੋਂ ਭਗਵਾਨ ਜੀ ਨੂੰ ਬੜਾ ਖੁਸ਼ ਹੋਇਆ ਤੇ ਸੁਦਾਮਾ ਬੜਾ ਰੋਇਆ ਤੇ ਉਹਨੇ ਆਪਦੇ ਪਛਤਾਵਾ, ਉਹਨੂੰ ਮਾਇਆ ਬਚਪਨ ਦਾ ਜਿਹੜਾ ਪਛਤਾਵਾ ਸੀ ਹਨਾ, ਜਦੋਂ ਕਿ ਬਚਪਨ ਦੇ ਵਿੱਚ ਉਹਨੇ ਕ੍ਰਿਸ਼ਨ ਭਗਵਾਨ ਤੋਂ ਲੁਕੋ ਕੇ ਖਾਧਾ ਸੀ, ਜਿੱਦਾਂ ਕਿ ਆਪਾਂ ਕਹਿੰਦੇ ਹਾਂ ਵੀ ਦਸਵੰਧ ਹਨਾ ਕੱਢਣਾ ਚਾਹੀਦਾ, ਇਹ ਉਹੀ ਚੀਜ਼ ਹੈਗੀ ਹਨਾ। ਇਹਦੀ ਸਾਖੀ ਮੈਂ ਕਿਸੇ ਦਿਨ ਤੁਹਾਨੂੰ ਦੁਬਾਰਾ ਫੇਰ ਦੱਸੂੰਗੀ। ਤੇ ਜਦੋਂ ਕ੍ਰਿਸ਼ਨ ਭਗਵਾਨ ਜੀ ਉਹਨੂੰ ਲੈ ਕੇ ਗਏ, ਸਿੰਘਾਸਨ ਤੇ ਬਿਠਾਇਆ ਸੁਦਾਮੇ ਨੂੰ ਤੇ ਉਹਦੇ ਪੈਰਾਂ ਨੂੰ, ਇਹਨਾਂ ਦੀ ਦੇਖੋ ਸਾਖੀ ਤੁਸੀਂ ਇਤਿਹਾਸ ਪੜ੍ਹ ਕੇ ਦੇਖਿਓ, ਖੁਦ ਕਹਿੰਦੇ ਪੈਰਾਂ ਨੂੰ ਧੋਤਾ। ਦੇਖੋ, ਚਾਹੇ ਮੈਂ ਸਿੱਖ ਧਰਮ ਨੂੰ ਬਿਲੋਂਗ ਕਰਦੀ ਹਾਂ ਨਾ, ਪਰ ਕ੍ਰਿਸ਼ਨ ਭਗਵਾਨ ਜੀ ਵੀ ਆਪਦੇ ਸਮੇਂ ਦੇ ਇੱਕ ਅਵਤਾਰ ਹੋਏ ਨੇ। ਆਪਣੇ ਗੁਰੂ ਸਾਹਿਬਾਂ ਦੀਆਂ ਵੀ ਤੁਹਾਨੂੰ ਮੈਂ ਬਹੁਤ ਸਾਖੀਆਂ ਸੁਣਾਉਂਗੀ ਹੌਲੀ ਹੌਲੀ, ਤੁਹਾਡਾ ਪਿਆਰ ਰਿਹਾ, ਕਿਉਂਕਿ ਗੁਰੂ ਸਾਹਿਬਾਂ ਨੇ ਵੀ ਸਿੱਖਾਂ ਨੂੰ ਬਹੁਤ ਤਾਰਿਆ, ਬਹੁਤ ਆਪਦੇ ਤੇ ਦੁੱਖ ਲੈਤੇ ਨੇ ਗੁਰੂ ਸਾਹਿਬਾਂ ਨੇ ਵੀ। ਤੇ ਜਦੋਂ ਇਸ਼ਨਾਨ ਵਗੈਰਾ ਕਰਵਾ ਕੇ ਉਹਨਾਂ ਨੂੰ ਹਨਾ ਭੋਜਨ ਲਿਆਂਦਾ ਤਾਂ ਸੱਤੀ ਪਦਾਰਥ ਦੇ ਭੋਜਨ ਪਏ ਨੇ ਤੇ ਕ੍ਰਿਸ਼ਨ ਭਗਵਾਨ ਜੀ ਕਹਿੰਦੇ ਸੁਦਾਮਿਆ, ਕਹਿੰਦੇ ਲਿਆ, ਕਹਿੰਦੇ ਮੇਰੀ ਭਰਜਾਈ ਨੇ ਮੇਰੇ ਵਾਸਤੇ ਕੀ ਭੇਜਿਆ, ਖਾਲੀ ਤਾਂ ਨਹੀਂ ਭੇਜਿਆ ਹੋਣਾ। ਤੇ ਸੁਦਾਮੇ ਨੇ ਉਹ ਲੜ ਲੁਕੋ ਲਿਆ, ਕਿਉਂਕਿ ਉਹ ਕਹਿੰਦੇ ਉਹ ਕ੍ਰਿਸ਼ਨ ਭਗਵਾਨ ਜੀ ਕਹਿੰਦੇ ਤੇਰੀ ਬਚਣ ਵਾਲੀ ਆਦਤ ਹਜੇ ਵੀ ਨਹੀਂ ਗਈ, ਹਜੇ ਵੀ ਲੁਕੋ ਕੇ ਖਾਵੇਂਗਾ ਕੱਲਾ। ਤੇ ਉਹ ਬੜਾ ਦੁਖੀ ਹੋਇਆ ਤੇ ਉਹਨੇ ਕ੍ਰਿਸ਼ਨ ਭਗਵਾਨ ਜੀ ਨੂੰ ਦੇ ਤੇ ਕ੍ਰਿਸ਼ਨ ਭਗਵਾਨ ਜੀ ਨੇ ਕਹਿੰਦੇ ਫੱਕੇ ਮਾਰ ਮਾਰ ਕੇ ਉਹਨੂੰ ਖਾਧਾ। ਤੇ ਕ੍ਰਿਸ਼ਨ ਮਤਲਬ ਕਿ ਜਿਹੜਾ ਸੁਦਾਮਾ ਸੀ ਉਹ ਕਾਫੀ ਦਿਨ ਰਿਹਾ, ਪਰ ਕ੍ਰਿਸ਼ਨ ਭਗਵਾਨ ਜੀ ਨੂੰ ਕੁਛ ਨਾ ਕਹਿ ਸਕਿਆ। ਮਹੀਨੇ ਮਗਰੋਂ ਹਨਾ, ਮਤਲਬ ਕਿ ਜਦੋਂ ਜਾਣ ਨੂੰ ਕਿਹਾ ਕਰੇ ਕ੍ਰਿਸ਼ਨ ਭਗਵਾਨ ਜੀ ਫੇਰ ਰੋਕ ਲਿਆ ਕਰਨ। ਮਹੀਨੇ ਕੁ ਮਗਰੋਂ ਜਦੋਂ ਕਹਿੰਦਾ ਵੀ ਚੰਗਾ ਹੁਣ ਵੀ ਮੈਂ ਜਾਣਾ ਹੈਗਾ, ਤੇ ਉਦੋਂ ਤੱਕ ਵੀ ਉਹ ਕੁਛ ਨਾ ਕਹਿ ਸਕਿਆ, ਕੋਈ ਮਦਦ ਨਾ ਮੰਗ ਸਕਿਆ ਤੇ ਉਹ ਚਲਿਆ ਗਿਆ। ਜਦੋਂ ਉਹ ਆਪਣੇ ਪਿੰਡ ਗਿਆ ਤਾਂ ਉਹਨੇ ਦੇਖਿਆ ਵੀ ਜਿੱਥੇ ਉਹਦੀ ਝੌਂਪੜੀ ਟੁੱਟੀ ਹੋਈ ਸੀ ਉੱਥੇ ਇੱਕ ਬਹੁਤ ਸੋਹਣਾ ਘਰ, ਬਹੁਤ ਸੋਹਣਾ ਮਹਿਲ ਬਣਿਆ ਪਿਆ। ਤਾਂ ਉਹਨੇ ਆਪਣੀ ਪਤਨੀ ਨੂੰ ਜਾ ਕੇ ਪੁੱਛਿਆ, ਉਹ ਕਹਿੰਦੇ ਬੜੀ ਖੁਸ਼ ਹੋਈ ਕਿ ਤੇਰੇ ਦੋਸਤ ਨੇ ਤਾਂ ਉਸੇ ਦਿਨ ਆਪਣਾ ਘਰ ਬਣਾਉਣਾ ਸ਼ੁਰੂ ਕਰਤਾ ਸੀ ਜਿੱਦਣ ਤੂੰ ਗਿਆ ਸੀ। ਤੇ ਇਦਾਂ ਹੀ ਹੈਗਾ, ਦੇਖੋ ਉਹਦੀ ਪਰੰਪਰਾ ਹੈਗੀ ਹਨਾ। ਤਾਂ ਦੇਖੋ waheguru ਜੀ ਤੇ ਵਿਸ਼ਵਾਸ ਰੱਖੋ, waheguru ਜੀ ਕਦੇ ਡੋਲਣ ਨਹੀਂ ਦਿੰਦੇ। ਜਿਨ੍ਹਾਂ ਨੂੰ ਵੀ ਵਿਸ਼ਵਾਸ ਹੈ ਉਹਨਾਂ ਨੂੰ waheguru ਜੀ ਜ਼ਰੂਰ ਤਾਰਨਗੇ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਮ Maa ka pyar or vlogs ਹੈ। ਮਿਲਾਂਗੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।